ਤਪਦੇ ਜੱਗ ਨੂੰ ਠੰਡ ਜਿਸ ਪਾਈ, ਅੱਜ ਉਸ ਨੂੰ ਪਏ ਤਪਾਉਂਦੇ ਨੇ। ਤੱਤੀ ਤਵੀ ਤੇ ਬਹਿ ਗੁਰ ਅਰਜਨ, ਰੱਬ ਦਾ ਸ਼ੁਕਰ ਮਨਾਉਂਦੇ ਨੇ। ਜਿਸ ਸੀਸ ਤੇ ਛਤਰ ਸੀ ਝੁੱਲਦਾ, ਜ਼ਾਲਮ ਤੱਤਾ ਰੇਤਾ ਪਾਵਣ। ਖਾ ਕੇ ਦੇਗ ਚ ਉਬਾਲੇ ਸਤਿਗੁਰ, ਪਏ ਦੁੱਖ ਵਿੱਚ ਸੁੱਖ ਮਨਾਵਣ। ਚਾਰ ਚੁਫੇਰੇ ਜਦ ਭਾਂਬੜ ਮੱਚੇ, ਭੁੱਬਾਂ ਮਾਰ ਆਖੇ ਦਰਵੇਸ਼, ਤਖਤਾਂ ਵਾਲਿਓ ਤੁਸਾਂ ਨਾ ਰਹਿਣਾ, ਗੁਰ ਅਰਜਨ ਰਹੂ ਹਮੇਸ਼। ਭਾਨੀ ਦੇ ਜਾਏ ਨੇ ਮੰਨਿਆ ਭਾਣਾ, ਨੀਂਹ ਸ਼ਹੀਦਾਂ ਦੀ ਧਰ ਦਿੱਤੀ, ਜਬਰ ਨਾਲੋਂ ਸਬਰ ਸੀ ਜਿੱਤਿਆ।